ਲੋਹੀਆਂ ਖਾਸ ਦੀ ਪੁਲਿਸ ਵੱਲੋਂ ਜਗਵਿੰਦਰ ਸਿੰਘ ਉਰਫ ਸਨੀ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਮੂਲੇਵਾਲ ਖਹਿਰਾ, ਜਸਕਰਨ ਸਿੰਘ ਉਰਫ ਸਰਾ ਉਰਫ ਜੱਸ ਪੁੱਤਰ ਦਿਲਬਾਗ ਸਿੰਘ ਵਾਸੀ ਸਿੱਧਵਾਂ ਦੋਨਾ, ਅਮਨਦੀਪ ਸਿੰਘ ਉਰਫ ਅਮਨ ਪੁੱਤਰ ਜਗਤਾਰ ਸਿੰਘ ਵਾਸੀ ਬਿੱਲੀ ਬੜੈਚ ਥਾਣਾ ਸ਼ਾਹਕੋਟ, ਅਜੇ ਕੁਮਾਰ ਉਰਫ ਬਿੱਲਾ ਪੁੱਤਰ ਸੰਤੋਖ ਸਿੰਘ ਵਾਸੀ ਸ਼ਾਹਜਹਾਨਪੁਰ ਫੂਕੀਵਾਲ ਥਾਣਾ ਲੋਹੀਆਂ, ਪ੍ਰਿੰਸ ਪੁੱਤਰ ਬਲਵਿੰਦਰ ਰਾਮ ਵਾਸੀ ਨਵਾਂ ਪਿੰਡ ਦੋਨੇਵਾਲ ਥਾਣਾ ਲੋਹੀਆਂ, ਵਿਸ਼ਾਲ ਪੁੱਤਰ ਰਣਜੀਤ ਵਾਸੀ ਮੁਹੱਲਾ ਸੀਨਪੁਰਾ ਕਪੂਰਥਲਾ ਥਾਣਾ ਸਿਟੀ ਕਪੂਰਥਲਾ ਪਾਸੋਂ ਚਾਰ ਦੇਸੀ ਪਿਸਤੌਲ 32 ਬੋਰ, 10 ਰੌਂਦ ਜਿੰਦਾ 32 ਬੋਰ, 7 ਮੈਗਜ਼ੀਨ, ਇੱਕ ਗੱਡੀ ਨੰਬਰ PB 65 H 9100 ਮਾਰਕਾ ਟੋਇਟਾ ਕਰੋਲਾ ਐਲਟਸ, ਸਕੂਟਰੀ ਨੰਬਰ PB 09 AK 47 ਮਾਰਕਾ ਜੁਪੀਟਰ ਬਰਾਮਦ ਕੀਤੇ ਗਏ।
ਇਹਦੇ ਨਾਲ ਹੀ ਹੁਣ ਜਿਹੜਾ ਸਾਡਾ ਦੂਸਰਾ ਕੇਸ ਹੈਗਾ ਲੋਹੀਆਂ ਦਾ, SHO ਲੋਹੀਆਂ ਯਾਦਵਿੰਦਰ ਇੰਸਪੈਕਟਰ ਪਿੱਛੇ ਮੇਰੇ ਨਾਲ ਖੜੇ ਨੇ। ਇਹਨਾਂ ਨੇ ਦੋ ਪਰਚੇ ਦਰਜ ਕੀਤੇ ਆ। ਇੱਕ ਇਹਨਾਂ ਨੇ 9 ਤਰੀਕ ਨੂੰ FIR ਦਰਜ ਕੀਤੀ ਸੀਗੀ ਔਰ ਇੱਕ ਇਹਨਾਂ ਨੇ 13 ਤਰੀਕ ਨੂੰ ਕੱਲ FIR ਦਰਜ ਕੀਤੀ ਹੈਗੀ ਹੈ। ਇਹਨਾਂ ਨੇ 9 ਤਰੀਕ ਦੀ FIR 'ਚ ਤਿੰਨ ਬੰਦੇ ਅਰੈਸਟ ਕੀਤੇ, ਉਹਨਾਂ ਕੋਲੋਂ ਦੋ ਪਿਸਟਲ ਇਹਨਾਂ ਨੂੰ ਬਰਾਮਦ ਹੋ ਗਏ ਸੀਗੇ। ਉਹਨਾਂ ਦੀ ਇੰਟਰੋਗੇਸ਼ਨ 'ਚ ਆਇਆ ਵੀ ਇਹ MP ਤੋਂ ਅਸੀਂ ਇਹ ਵਾਲੇ ਅਸਲੇ ਲੈ ਕੇ ਆਏ ਹੈਗੇ ਆ ਔਰ ਜਿਹੜਾ ਬਾਕੀ ਅਸਲਾ ਹੈਗਾ ਉਹ ਇੱਕ ਹੋਰ ਬੰਦਿਆਂ ਦੇ ਕੋਲ ਹੈਗਾ। 13 ਤਰੀਕ ਨੂੰ ਉਹ ਵੀ ਬੰਦੇ ਇਹਨਾਂ ਨੇ ਫੜ ਲਏ ਔਰ ਫੜ ਕੇ ਉਹਨਾਂ ਕੋਲੋਂ ਨੈਕਸਟ ਇੱਕ ਪਿਸਟਲ ਹੋਰ ਇਹਨਾਂ ਨੇ ਬਰਾਮਦ ਕਰ ਲਿਆ। ਸੋ ਇਸ ਸਾਰੇ ਐਪੀਸੋਡ ਦੇ ਵਿੱਚ ਜਿਹੜਾ SHO ਲੋਹੀਆਂ ਨੇ ਔਰ DSP Shahkot ਨੇ ਬ੍ਰੇਕ ਕੀਤਾ ਹੈਗਾ, ਇਹਦੇ ਵਿੱਚ ਟੋਟਲ ਦੋ ਕੇਸਾਂ 'ਚ ਇਹਨਾਂ ਨੇ ਚਾਰ ਪਿਸਟਲ ਜਿਹੜੇ 32 ਬੋਰ ਦੇ, ਉਹ ਤੁਹਾਡੇ ਸਾਹਮਣੇ ਹੁਣੇ ਅਸੀਂ ਦਿਖਾਏ ਸੀਗੇ। 10 ਜਿਹੜੇ ਲਾਈਵ ਕਾਰਟ੍ਰਿਜਸ ਹੈਗੇ ਆ 32 ਬੋਰ ਦੇ ਇਹਨਾਂ ਨੂੰ ਮਿਲੇ ਆ ਔਰ 7 ਜਿਹੜੇ ਮੈਗਜ਼ੀਨ ਹੈਗੇ ਆ ਡਿਫਰੈਂਟ ਪਿਸਟਲਸ ਦੇ, ਉਹ ਬਰਾਮਦ ਹੋਏ ਆ। ਇਹਦੇ ਵਿੱਚ ਜਿਹੜੀ ਇਹ ਵਾਰਦਾਤ ਲਈ ਟੋਇਟਾ ਕਰੋਲਾ ਐਲਟਿਸ ਗੱਡੀ ਜਿਹੜੀ ਹੈਗੀ ਆ, ਜਿਹਦੇ ਵਿੱਚ ਇਹਨਾਂ ਨੇ ਪਹਿਲੇ ਦਿਨ ਇਹਨਾਂ ਨੂੰ ਨਾਕੇ ਤੋਂ ਫੜਿਆ ਸੀਗਾ, ਉਹ ਬਰਾਮਦ ਕੀਤੀ ਹੈਗੀ ਆ। ਔਰ ਇਹਨਾਂ ਕੋਲੋਂ ਵੀ ਇੱਕ ਜੁਪੀਟਰ ਕੰਪਿਊਟਰ ਹੈ, ਸਕੂਟਰ ਹੈਗਾ ਛੋਟਾ, ਜਿਹੜਾ ਇਹ ਰਾਤ ਦੇ ਟਾਈਮ ਯੂਜ਼ ਕਰਦੇ ਸੀਗੇ, ਉਹ ਇਹਨਾਂ ਨੇ ਬਰਾਮਦ ਕੀਤਾ। ਔਰ ਇਹ ਜਿਹੜਾ ਸਿਸਟਮ ਹੈਗਾ ਪੰਜਾਬ ਨੂੰ ਬਦਨਾਮ ਕਰਨ ਦਾ, ਪਹਿਲਾਂ ਪੰਜਾਬ ਨੂੰ ਨਸ਼ਿਆਂ 'ਚ ਬਦਨਾਮ ਕੀਤਾ ਗਿਆ ਵੀ ਪੰਜਾਬ 'ਚ ਨਸ਼ਾ ਬੜਾ ਹੈ ਜੀ ਪੰਜਾਬ 'ਚ, ਹੁਣ ਪੰਜਾਬ ਨੂੰ ਐਕਸਟੋਰਸ਼ਨ ਕਾਲਾਂ 'ਚ ਬਦਨਾਮ ਕੀਤਾ। ਗੈਂਗ ਤੁਹਾਡੇ ਸਾਹਮਣੇ ਪੇਸ਼ ਕੀਤੇ ਆ ਹੁਣੇ, ਜਿਨ੍ਹਾਂ ਕੋਲ ਟੋਟਲ 7 ਵੈਪਨ ਅਸੀਂ ਰਿਕਵਰ ਕੀਤੇ ਹੈਗੇ ਆ। ਕਾਫੀ ਮੈਗਜ਼ੀਨ ਹੈਗੇ ਆ ਨਾਲ, ਕਾਫੀ ਲਾਈਵ ਕਾਰਟ੍ਰਿਜਸ ਹੈਗੇ ਆ ਔਰ ਕਈ ਵਾਰਦਾਤਾਂ ਇਹਨਾਂ ਨੇ ਮੰਨੀਆਂ ਹੈਗੀਆਂ। ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹਦਾ ਸਾਡਾ ਥੀਮ ਵੀ ਇਹੀ ਹੈਗਾ ਵੀ ਜਿਹੜਾ ਅੱਜ ਕੱਲ੍ਹ ਐਕਸਟੋਰਸ਼ਨ ਰੈਕੇਟ ਚੱਲ ਰਹੇ ਆ, ਵੀ ਜਿਹਦੇ ਵਿੱਚ ਲੋਕਾਂ ਦੇ ਕਿਸੇ ਦੇ ਗੇਟ ਤੇ ਗੋਲੀਆਂ ਮਾਰਤੀਆਂ, ਕਿਸੇ ਦੇ ਘਰ ਤੇ ਮਾਰਤੀਆਂ, ਕਿਸੇ ਦੇ ਕਾਰੋਬਾਰੀ ਤੇ ਮਾਰਤੀਆਂ, ਵੀ ਉਹਨੂੰ ਡਰਾ ਲਓ ਪਹਿਲਾਂ ਗੋਲੀਆਂ ਚਲਾ ਕੇ, ਫਿਰ ਉਹਨੂੰ ਥ੍ਰੈਟ ਕਰੋ ਕਿਸੇ ਫੋਰਨ ਨੰਬਰ ਤੋਂ ਵੀ ਤੂੰ ਸਾਨੂੰ 50 ਲੱਖ ਰੁਪਈਆ ਦੇ ਦੇ, ਤੂੰ ਸਾਨੂੰ 2 ਕਰੋੜ ਰੁਪਈਆ ਦੇ ਦੇ, ਤੂੰ ਸਾਨੂੰ 1 ਕਰੋੜ ਰੁਪਈਆ ਦੇ ਦੇ, ਤੇ ਫਿਰ ਉਹਦੇ ਨਾਲ ਐਕਸਟੋਰਸ਼ਨ ਕਰੋ। ਇਦਾਂ ਦਾ ਰੈਕੇਟ ਜਿਹੜਾ ਹੈਗਾ ਆ, ਉਹ ਸਾਡੇ ਦੋ ਜਾਂਬਾਜ਼ ਜਿਹੜੇ ਹੈਗੇ ਆ ਅਫਸਰ, ਉਹਨਾਂ ਨੇ ਇਹ ਬ੍ਰੇਕ ਕੀਤਾ। ਇੱਕ ਰੈਕੇਟ ਜਿਹੜਾ ਹੈਗਾ ਉਹ CIA staff ਦੇ ਇੰਸਪੈਕਟਰ ਪੁਸ਼ਪ ਬਾਲੀ ਜੀ ਨੇ, ਉਹਨਾਂ ਨੇ ਬ੍ਰੇਕ ਕੀਤਾ। ਇਹਦੇ ਵਿੱਚ ਇਹਨਾਂ ਨੇ ਚਾਰ ਬੰਦੇ ਜਿਹੜੇ ਹੈਗੇ ਆ ਉਹ ਇਹਦੇ ਅਸਲੇ ਸਮੇਤ ਜਿਹੜੇ ਹੈਗੇ ਆ ਉਹ ਅਰੈਸਟ ਕੀਤੇ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਰਵਿੰਦਰ ਸਿੰਘ ਉਰਫ ਰਾਜੂ ਪੁੱਤਰ ਪਿਆਰਾ ਸਿੰਘ ਵਾਸੀ ਪਿੰਡ ਅਹਿਮਦਪੁਰ ਥਾਣਾ ਸਦਰ ਕਪੂਰਥਲਾ, ਦਲਵਿੰਦਰ ਸਿੰਘ ਉਰਫ ਗੁਰੀ ਪੁੱਤਰ ਵਿਜੇ ਕੁਮਾਰ ਵਾਸੀ ਪਿੰਡ ਧਾਲੀਵਾਲ ਦੋਨਾ ਕਲੋਨੀ ਥਾਣਾ ਸਦਰ ਕਪੂਰਥਲਾ। Then comes Sarabjit Singh ਉਰਫ ਪੰਜਾਬ ਉਰਫ ਕਾਕਾ ਪੁੱਤਰ ਸਲਵਿੰਦਰ ਸਿੰਘ ਵਾਸੀ ਅਠੌਲਾ ਥਾਣਾ ਲਾਂਬੜਾ ਜ਼ਿਲ੍ਹਾ ਜਲੰਧਰ ਦਿਹਾਤੀ, ਹਰਪ੍ਰੀਤ ਸਿੰਘ ਉਰਫ ਸ਼ੇਰਾ ਪੁੱਤਰ ਜਸਵੰਤ ਸਿੰਘ ਵਾਸੀ ਮਕਾਨ ਨੰਬਰ 302 ਕਤਨੀ ਗੇਟ ਥਾਣਾ ਕਰਤਾਰਪੁਰ। ਦੋ ਬੰਦੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਨੇ, ਦੋ ਡਿਸਟ੍ਰਿਕਟ ਕਪੂਰਥਲਾ ਦੇ ਨੇ। ਇਹਨਾਂ ਨੇ ਗੈਂਗ ਬਣਾ ਲਿਆ ਆਪਣਾ, ਅਸਲਾ ਇਹਨਾਂ ਨੂੰ ਸਪਲਾਈ ਹੋ ਗਿਆ, ਮਿਲ ਗਿਆ। ਉਸ ਤੋਂ ਬਾਅਦ ਇਹਨਾਂ ਨੇ ਸੀਰੀਜ਼ ਆਫ ਵਾਰਦਾਤਾਂ ਕੀਤੀਆਂ। ਜਿਹੜੀਆਂ ਪ੍ਰੋਮੀਨੈਂਟ ਵਨਸ ਹੈਗੀਆਂ, ਉੱਥੇ ਮੈਂ ਜ਼ਿਕਰ ਕਰਨਾ ਚਾਹੂੰਗਾ ਅੱਜ ਦੀ ਪ੍ਰੈਸ ਕਾਨਫਰੰਸ 'ਚ। ਇਹਨਾਂ ਨੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ 25,000 ਰੁਪਈਆ ਲਿਆ ਇੱਕ ਬੰਦੇ ਕੋਲੋਂ ਔਰ ਉਹਨੇ ਆਪਣੀ ਲਾਗਤਬਾਜ਼ੀ ਦੇ ਵਿੱਚ ਜਿਹੜਾ ਦੂਸਰੀ ਪਾਰਟੀ ਸੀ ਉਹਨਾਂ ਦੇ ਗੇਟ ਦੇ ਉੱਪਰ ਇਹਨਾਂ ਕੋਲੋਂ ਗੋਲੀਆਂ ਮਰਵਾਈਆਂ। ਇਸੇ ਤਰੀਕੇ ਦੇ ਨਾਲ ਇਹਨਾਂ ਨੇ ਇੱਕ ਕਰਿਆਨੇ ਦੀ ਦੁਕਾਨ ਸੀ ਕਪੂਰਥਲੇ, ਉੱਥੇ ਸਨੈਚਿੰਗ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਦਾ ਇੱਕ ਬੰਦਾ ਫੜਿਆ ਗਿਆ, ਦੂਜੇ ਬੰਦੇ ਨੇ ਉਹਨੂੰ ਛਡਾਉਣ ਲਈ ਉਹਦੇ ਦੁਕਾਨਦਾਰ ਦੀ ਪੈਰ ਤੇ ਗੋਲੀ ਮਾਰੀ। ਇਹ ਕੇਸ ਵੀ ਥਾਣਾ ਸਦਰ ਕਪੂਰਥਲਾ ਦਾ ਹੈਗਾ। ਇਹ ਤੋਂ ਇਲਾਵਾ ਜਿਹੜਾ ਤੀਸਰਾ ਇਨਸੀਡੈਂਟ ਹੈਗਾ, ਇਹਨਾਂ ਨੇ ਅਠੌਲੇ ਪਿੰਡ ਦੇ ਵਿੱਚ ਆ ਕੇ ਤੇ ਲੇਬਰ ਕਲਾਸ ਕੋਲੋਂ 46,000 ਰੁਪਏ ਦੀ ਖੋਹ ਕੀਤੀ, ਉਹ ਵੀ ਟਰੇਸ ਹੋਇਆ। ਮੈਂ ਪ੍ਰੈਸ ਨੋਟ ਦੇ ਵਿੱਚ ਅਸੀਂ ਸਾਰੀ ਤਕਰੀਬਨ ਡਿਟੇਲ ਜਿਹੜੀ ਹੈਗੀ ਆ ਉਹ ਦਿੱਤੀ ਹੈਗੀ ਆ ਵੀ ਟੋਟਲ 11 ਵਾਰ ਇਨਸੀਡੈਂਟਸ ਜਿਹੜੇ ਹੈਗੇ ਆ ਇਸ ਗੈਂਗ ਕੋਲੋਂ ਟਰੇਸ ਹੋ ਗਏ ਆ। ਸਾਡੇ ਅਨਟਰੇਸ ਕੇਸ ਸੀਗੇ ਜਿਹੜੇ ਪਿਛਲੇ 3-4 ਮਹੀਨਿਆਂ ਦੇ। ਇਹਨਾਂ ਕੋਲੋਂ ਜਿਹੜੀ ਬਰਾਮਦਗੀ ਹੈਗੀ ਆ, ਤਿੰਨ ਪਿਸਤੌਲ, 8 ਲਾਈਵ ਕਾਰਟ੍ਰਿਜਸ ਐਂਡ ਤਿੰਨ ਮੈਗਜ਼ੀਨ, ਦੋ 32 ਬੋਰ ਦੇ ਪਿਸਤੌਲ ਹੈਗੇ ਨੇ, ਪਿਸਟਲ ਹੈਗੇ ਨੇ, ਇੱਕ ਦੇਸੀ ਪਿਸਟਲ ਹੈਗਾ ਐਂਡ ਦੋ ਮੋਬਾਈਲ ਜਿਹੜੇ ਇਹਨਾਂ ਨੇ ਲੋਕਾਂ ਕੋਲੋਂ ਖੋਹੇ ਸੀਗੇ, ਉਹ ਪੁਲਿਸ ਨੇ ਬਰਾਮਦ ਕਰ ਲਏ ਹੈਗੇ ਆ। ਇੱਕ ਪਲੈਟੀਨਾ ਮੋਟਰਸਾਈਕਲ ਜਿਹਦੇ ਤੇ ਵਾਰਦਾਤਾਂ ਕਰਦੇ ਸੀ। ਦੋ ਚੀਜ਼ਾਂ ਸੀਗੀਆਂ, ਇੱਕ ਐਕਟਿਵਾ ਸੀਗੀ ਸਕੂਟਰ ਔਰ ਇੱਕ ਪਲੈਟੀਨਾ ਮੋਟਰਸਾਈਕਲ ਸੀਗਾ। ਉਹ ਦੋਨੇ ਹੀ ਜਿਹੜੇ ਹੈਗੇ ਅਸੀਂ ਬਰਾਮਦ ਕਰ ਲਏ ਹੈਗੇ ਆ। ਚਾਰ ਬੰਦੇ ਇਸ ਕੇਸ ਦੇ ਵਿੱਚ ਅਰੈਸਟ ਹੋਏ ਆ। ਜਿਹੜਾ ਹਰਵਿੰਦਰ ਸਿੰਘ ਰਾਜੂ ਮੇਨ ਬੰਦਾ ਕਿੰਗ ਪਿਨ ਹੈਗਾ CIA ਵਾਲੇ ਕੈਚ ਦਾ, ਉਹਦੇ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ। ਅੰਮ੍ਰਿਤਸਰ ਦੇ ਵਿੱਚ ਵੀ ਦਰਜ ਹੈ, NDPS act ਦਾ ਕਪੂਰਥਲੇ 'ਚ ਦਰਜ ਹੈਗਾ ਤੇ ਇੱਕ ਪਰਚਾ ਉਹ 'ਚ ਲਾਂਬੜੇ ਦੇ ਵਿੱਚ ਦਰਜ ਹੈਗਾ ਸਾਡੇ ਜਲੰਧਰ ਦਿਹਾਤੀ ਦੇ ਵਿੱਚ। ਸੋ ਇਹ ਜਿਹੜਾ ਕਪੂਰਥਲੇ ਵਾਲਾ ਕੇਸ ਹੈਗਾ, ਇਹਦੇ ਵਿੱਚ ਸੈਂਸੇਸ਼ਨ ਹੋ ਗਈ ਸੀਗੀ ਜਦੋਂ ਉੱਥੇ ਫਾਇਰਿੰਗ ਹੋਈ। ਉਹਨਾਂ ਨੇ ਘਰ ਦੇ ਉੱਪਰ ਫਾਇਰਿੰਗ ਕੀਤੀ ਔਰ ਉਹ ਜਿਹੜੇ ਬੰਦੇ ਆ, ਇਹ ਮਤਲਬ ਸਿਸਟਮ ਕਿੱਦਾਂ ਚੱਲਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਈ ਪੰਜਾਬ ਦੇ ਵਿੱਚ ਜਿਹੜੇ ਗੁੰਡਾ ਅਨਸਰ ਨੇ, ਜਿਹੜੇ ਸੋ ਕਾਲਡ ਕ੍ਰਿਮੀਨਲ ਐਲੀਮੈਂਟ ਨੇ, ਉਹਨਾਂ ਨੇ ਆਪਣੇ ਆਪ ਨੂੰ ਹਾਈਲਾਈਟ ਕਰਨ ਲਈ ਆਪਣਾ ਬਣਾ ਲਿਆ, ਇਹ ਲੰਡਾ ਹੈ ਜੀ, ਇਹ ਰਿੰਦਾ ਹੈ ਜੀ, ਇਹ ਫਲਾਨਾ ਹੈ ਜੀ, ਇਹ ਧਿਮਕੜਾ ਹੈਗਾ ਜੀ। ਤੋ ਇਹਨਾਂ ਨੂੰ ਦੇਖੋ ਦੇਖੀ ਇੱਕ ਕਲਚਰ ਡਿਵੈਲਪ ਹੋਣ ਲੱਗ ਪਿਆ ਵੀ ਜਿਹੜਾ ਵੀ ਪੈਟੀ ਕ੍ਰਿਮੀਨਲਸ ਹੈਗਾ, ਉਹਨੇ ਦੇਖਿਆ ਵੀ ਇਹ ਕੰਮ ਬੜਾ ਸੌਖਾ ਹੈ ਵੀ ਕਿਤੋਂ ਵੀ ਇਹ ਜਿਹੜੇ ਆ 20-25 ਹਜ਼ਾਰ ਤੋਂ ਐਮਪੀ ਮੇਡ ਜਿਹੜੇ ਹੈਗੇ ਵੈਪਨ ਮਿਲ ਜਾਂਦੇ ਆ, ਉਹ ਲਿਆ ਕੇ ਤੇ ਕਿਸੇ ਦੇ ਬੰਦੇ ਨੂੰ ਡਰਾਉਣ ਲਈ ਉਹਦੇ ਰਾਤ ਨੂੰ ਹਨੇਰੇ ਦੇ ਵਿੱਚ ਉਹਦੇ ਘਰ ਦੇ ਉੱਪਰ, ਗੇਟ ਦੇ ਉੱਪਰ ਦੋ ਫਾਇਰ ਕਰੋ, ਫਿਰ ਉਹਨੂੰ ਥ੍ਰੈਟਨਿੰਗ ਕਾਲ ਸ਼ੁਰੂ ਕਰ ਦਿਓ ਵਰਚੁਅਲ ਨੰਬਰਸ ਤੋਂ ਕਰਨੀਆਂ ਵੀ ਮੈਂ ਫਲਾਨਾ ਬੋਲਦਾ, ਮੈਂ ਫਲਾਨਾ ਬੋਲਦਾ, ਤੇ ਉਹ ਤੋਂ ਫਿਰ ਪੈਸੇ ਮੰਗ ਲਓ। ਤੇ ਜਿਹਦੇ ਨਾਲ ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਹੈਗਾ ਉਹ ਕ੍ਰੀਏਟ ਹੋ ਜਾਂਦਾ ਹੈ। ਜਿਸ ਬੰਦੇ ਦੇ ਘਰ ਦੇ ਉੱਪਰ ਫਾਇਰ ਹੁੰਦਾ ਹੈਗਾ, ਉਹ ਨੈਚੁਰਲੀ ਉਹਨੂੰ ਲੱਗਦਾ ਹੈਗਾ ਵੀ ਇਹ ਬੰਦੇ ਜੈਨੂਇਨ ਹੀ ਥ੍ਰੈਟ ਕਰ ਰਹੇ ਹੈਗੇ ਆ and they are hardcore criminals, ਤੇ ਇਸ ਕਰਕੇ ਉਹ ਜਿਹੜੇ ਆ ਸਾਡੇ ਨਾਲ ਕੋਈ ਵਾਰਦਾਤ ਹੋ ਸਕਦੀ, ਉਹ ਟਰੈਪ 'ਚ ਬੰਦਾ ਫਸ ਜਾਂਦਾ। ਤੋ ਮੈਂ ਮੀਡੀਆ ਦੇ ਭਰਾਵਾਂ ਰਾਹੀਂ ਦੱਸਣਾ ਚਾਹੁੰਦਾ ਵੀ ਇਹਨਾਂ ਛੁੱਟ-ਪੁੱਟ ਜਿਹੜੇ ਹੈਗੇ ਆ ਕ੍ਰਿਮੀਨਲਸ, ਇਹਨਾਂ ਦੇ ਟਰੈਪ 'ਚ ਆਉਣ ਦੀ ਲੋੜ ਨਹੀਂ। ਸਾਡੇ ਗਵਰਨਮੈਂਟ, ਸਾਡੇ DGP ਸਾਹਿਬ ਆਲਰੇਡੀ ਬੜੀ ਵਾਰ ਇਹ ਗੱਲ ਕਲੀਅਰ ਕਰਦੇ ਆ ਵੀ ਤੁਹਾਡੇ ਕੋਲ ਪੁਲਿਸ ਦੇ ਕੰਟੈਕਟ ਨੰਬਰਸ ਨੇ, ਤੁਸੀਂ ਪੁਲਿਸ ਦੇ ਨਾਲ ਆਪਣਾ ਸ਼ੇਅਰ ਕਰੋ।
ਇਨਫੋਰਮੇਸ਼ਨ ਜੇ ਕੋਈ ਇਦਾਂ ਦੀ ਕਾਲ ਆਉਂਦੀ ਵੀ ਹੈ, 90%, ਮੋਰ ਦੈਨ ਮੇਰੇ ਹਿਸਾਬ ਨਾਲ 90% ਕਾਲ ਜਿਹੜੀਆਂ ਹੈਗੀਆਂ ਉਹ ਬੜੀਆਂ ਲੋਕਲ ਕ੍ਰਿਮੀਨਲਸ ਵੱਲੋਂ ਆਉਂਦੀਆਂ ਹੈਗੀਆਂ ਤੇ ਹਾਰਡਲੀ ਕੋਈ 10% ਕਾਲਸ ਹੈਗੀਆਂ ਜਿਹੜੀਆਂ ਐਕਚੁਅਲ ਕਿਸੇ ਦੇ ਕ੍ਰਿਮੀਨਲ ਵੱਲੋਂ ਆਉਂਦੀਆਂ ਹੈਗੀਆਂ। ਇਹਦੇ ਨਾਲ ਹੀ ਹੁਣ ਜਿਹੜਾ ਸਾਡਾ ਦੂਸਰਾ ਕੇਸ ਹੈਗਾ ਲੋਹੀਆਂ ਦਾ, ਐਸਐਚਓ ਲੋਹੀਆਂ ਯਾਦਵਿੰਦਰ ਇੰਸਪੈਕਟਰ ਪਿੱਛੇ ਮੇਰੇ ਨਾਲ ਖੜੇ ਨੇ। ਇਹਨਾਂ ਨੇ ਦੋ ਪਰਚੇ ਦਰਜ ਕੀਤੇ ਆ। ਇੱਕ ਇਹਨਾਂ ਨੇ 9 ਤਰੀਕ ਨੂੰ ਐਫਆਈਆਰ ਦਰਜ ਕੀਤੀ ਸੀਗੀ ਔਰ ਇੱਕ ਇਹਨਾਂ ਨੇ 13 ਤਰੀਕ ਨੂੰ ਕੱਲ ਐਫਆਈਆਰ ਦਰਜ ਕੀਤੀ ਹੈਗੀ ਹੈ। ਇਹਨਾਂ ਨੇ 9 ਤਰੀਕ ਦੀ ਐਫਆਈਆਰ 'ਚ ਤਿੰਨ ਬੰਦੇ ਅਰੈਸਟ ਕੀਤੇ, ਉਹਨਾਂ ਕੋਲੋਂ ਦੋ ਪਿਸਟਲ ਇਹਨਾਂ ਨੂੰ ਬਰਾਮਦ ਹੋ ਗਏ ਸੀਗੇ। ਉਹਨਾਂ ਦੀ ਇੰਟਰੋਗੇਸ਼ਨ 'ਚ ਆਇਆ ਵੀ ਇਹ ਐਮਪੀ ਤੋਂ ਅਸੀਂ ਇਹ ਵਾਲੇ ਅਸਲੇ ਲੈ ਕੇ ਆਏ ਹੈਗੇ ਆ ਔਰ ਜਿਹੜਾ ਬਾਕੀ ਅਸਲਾ ਹੈਗਾ ਉਹ ਇੱਕ ਹੋਰ ਬੰਦਿਆਂ ਦੇ ਕੋਲ ਹੈਗਾ। 13 ਤਰੀਕ ਨੂੰ ਉਹ ਵੀ ਬੰਦੇ ਇਹਨਾਂ ਨੇ ਫੜ ਲਏ ਔਰ ਫੜ ਕੇ ਉਹਨਾਂ ਕੋਲੋਂ ਨੈਕਸਟ ਇੱਕ ਪਿਸਟਲ ਹੋਰ ਇਹਨਾਂ ਨੇ ਬਰਾਮਦ ਕਰ ਲਿਆ। ਸੋ ਇਸ ਸਾਰੇ ਐਪੀਸੋਡ ਦੇ ਵਿੱਚ ਜਿਹੜਾ ਐਸਐਚਓ ਲੋਹੀਆਂ ਨੇ ਔਰ ਡੀਐਸਪੀ ਸ਼ਾਹਕੋਟ ਨੇ ਬ੍ਰੇਕ ਕੀਤਾ ਹੈਗਾ, ਇਹਦੇ ਵਿੱਚ ਟੋਟਲ ਦੋ ਕੇਸਾਂ 'ਚ ਇਹਨਾਂ ਨੇ ਚਾਰ ਪਿਸਟਲ ਜਿਹੜੇ 32 ਬੋਰ ਦੇ, ਉਹ ਤੁਹਾਡੇ ਸਾਹਮਣੇ ਹੁਣੇ ਅਸੀਂ ਦਿਖਾਏ ਸੀਗੇ। 10 ਜਿਹੜੇ ਲਾਈਵ ਕਾਰਟ੍ਰਿਜਸ ਹੈਗੇ ਆ 32 ਬੋਰ ਦੇ ਇਹਨਾਂ ਨੂੰ ਮਿਲੇ ਆ ਔਰ 7 ਜਿਹੜੇ ਮੈਗਜ਼ੀਨ ਹੈਗੇ ਆ ਡਿਫਰੈਂਟ ਪਿਸਟਲਸ ਦੇ, ਉਹ ਬਰਾਮਦ ਹੋਏ ਆ। ਇਹਦੇ ਵਿੱਚ ਜਿਹੜੀ ਇਹ ਵਾਰਦਾਤ ਲਈ ਟੋਇਟਾ ਕਰੋਲਾ ਐਲਟਿਸ ਗੱਡੀ ਜਿਹੜੀ ਹੈਗੀ ਆ, ਜਿਹਦੇ ਵਿੱਚ ਇਹਨਾਂ ਨੇ ਪਹਿਲੇ ਦਿਨ ਇਹਨਾਂ ਨੂੰ ਨਾਕੇ ਤੋਂ ਫੜਿਆ ਸੀਗਾ, ਉਹ ਬਰਾਮਦ ਕੀਤੀ ਹੈਗੀ ਆ। ਔਰ ਇਹਨਾਂ ਕੋਲੋਂ ਵੀ ਇੱਕ ਜੁਪੀਟਰ ਕੰਪਿਊਟਰ ਹੈ, ਸਕੂਟਰ ਹੈਗਾ ਛੋਟਾ, ਜਿਹੜਾ ਇਹ ਰਾਤ ਦੇ ਟਾਈਮ ਯੂਜ਼ ਕਰਦੇ ਸੀਗੇ, ਉਹ ਇਹਨਾਂ ਨੇ ਬਰਾਮਦ ਕੀਤਾ। ਇਹਦੇ ਵਿੱਚ ਟੋਟਲ 6 ਬੰਦੇ ਦੋ ਕੇਸਾਂ ਦੇ ਵਿੱਚ ਅਰੈਸਟ ਹੋਏ ਆ। ਜਗਵਿੰਦਰ ਸਿੰਘ ਉਰਫ ਸ਼ਨੀ ਪੁੱਤਰ ਜਗਤਾਰ ਸਿੰਘ ਮੂਲੇਵਾਲ ਖਹਿਰੇ ਦਾ, ਜਸਕਰਨ ਉਰਫ ਸਰਾਂ ਉਰਫ ਜਸ ਸਨ of Dilbar Singh Sidhwan, ਦੋਨਾਂ ਸਦਰ ਕਪੂਰਥਲੇ ਦਾ, ਅਮਨਦੀਪ ਅਮਨਾ ਪੁੱਤਰ ਜਗਤਾਰ ਸਿੰਘ ਵਿੱਲੀ ਵੜੈਚ ਥਾਣਾ ਸ਼ਾਹਕੋਟ ਦਾ, ਅਜੇ ਕੁਮਾਰ ਉਰਫ ਬਿੱਲਾ ਸਨ of Santokh Singh Shahjahanpur Fukiwal ਥਾਣਾ ਲੋਹੀਆਂ ਦਾ, ਪ੍ਰਿੰਸ, ਇਹਨੂੰ ਤੁਸੀਂ ਨਾਮ ਰਹਿਣ ਦਿਓ, ਇਹ ਹੀ is juvenile, ਇਹ ਅੰਡਰ ਏਜ ਬੰਦਾ ਹੈਗਾ। ਵਿਸ਼ਾਲ ਸਨ of Ranjit, ਮੁਹੱਲਾ ਸੀਨਾਪੁਰ ਕਪੂਰਥਲਾ, ਥਾਣਾ ਸਿਟੀ ਕਪੂਰਥਲਾ, ਇਹ ਵੀ ਕਪੂਰਥਲੇ ਦਾ। ਇਹ ਜਿਹੜਾ ਗੈਂਗ ਹੈਗਾ ਔਰ ਜਿਹੜਾ ਇਹਨਾਂ ਨੇ ਦੋ ਪਰਚੇ ਦਿੱਤੇ ਹੈਗੇ, ਇਹਦੇ ਵਿੱਚ ਫੋਰਨ ਐਂਗਲ ਵੀ ਹੈ। ਅਸੀਂ ਪਿੱਛੇ ਜਿਹੇ ਇੰਸਪੈਕਟਰ ਸੀਆਈਏ ਨੇ ਰਿਕਵਰੀ ਕੀਤੀ ਸੀ, ਇੱਕ ਜਿਉਣਾ ਜੋਣਾ ਨਾਂ ਦਾ ਬੰਦਾ ਇਸੇ ਏਰੀਆ ਦਾ ਅਰੈਸਟ ਕੀਤਾ ਸੀ ਔਰ ਉਹਦਾ ਫੋਰਨ ਲਿੰਕ ਸਾਡਾ ਐਸਟੈਬਲਿਸ਼ ਹੋਇਆ ਸੀ। ਜੇ ਤੁਹਾਨੂੰ ਯਾਦ ਹੋਵੇ, ਇੱਕ ਪੰਮਾ ਪਾਊਡਰ ਨਾਂ ਦਾ ਬੰਦਾ ਸੀਗਾ ਜਿਹੜਾ ਕਿ ਫੋਰਨ ਦੇ ਵਿੱਚ ਬੈਠ ਕੇ, ਗ੍ਰੀਸ ਦੇ ਵਿੱਚ ਉਹਦੀ ਲਾਸਟ ਲੋਕੇਸ਼ਨ ਜਿਹੜੀ ਆ ਸਾਡੇ ਟੈਕਨੀਕਲ ਸੋਰਸਸ ਰਾਹੀਂ ਡਿਵੈਲਪ ਹੋਈ ਸੀ, ਉੱਥੋਂ ਇਹ ਰੈਕੇਟ ਚਲਾ ਰਿਹਾ ਸੀ। ਉੱਥੋਂ ਉਹ ਕਪੂਰਥਲੇ ਦੇ ਕਿਸੇ ਬੰਦੇ ਦੇ ਨਾਲ ਮਿਲ ਕੇ ਇਹਨਾਂ ਨੂੰ ਅਸਲੇ ਸਪਲਾਈ ਕਰਦਾ ਸੀ ਔਰ ਵਿੱਚੋਂ ਪੈਸੇ ਕਮਾਉਂਦਾ ਸੀ। ਇਹਦੇ ਵਿੱਚ ਵੀ ਸੇਮ ਬੰਦਾ ਦੁਬਾਰਾ ਸਾਨੂੰ ਉਹ ਫਿਗਰ ਹੋਇਆ ਜਿਹੜਾ ਪੰਮਾ ਪਾਊਡਰ ਹੈਗਾ। ਔਰ ਦੂਸਰਾ ਇਹਦੇ ਵਿੱਚ ਇੱਕ ਉਹਦਾ ਕੀ ਨਾਮ ਹੈ ਜੀ, ਜਿਹੜਾ ਜੱਗਾ ਹੈਗਾ? ਹਾਂਜੀ, ਯੂਕੇ ਦਾ।
ਜੱਗਾ ਫੁੱਕੀਵਾਲ।
ਹਾਂਜੀ।
ਫੁੱਕੀਵਾਲ ਤੋਂ ਹੈ ਸਰ।
ਉਹਦਾ ਪੂਰਾ ਨਾਮ ਕੀ? ਜਗਦੀਪ। ਜਗਦੀਪ ਏਲੀਅਸ ਜੱਗਾ ਹੈਗਾ ਫੂਕੀਵਾਲ ਦਾ। ਇੱਕ ਮੁੰਡਾ ਇਹਨਾਂ ਨੇ ਫੂਕੀਵਾਲ ਦਾ ਅਰੈਸਟ ਵੀ ਕੀਤਾ ਆ, ਅਜੇ ਏਲੀਅਸ ਬਿੱਲਾ, ਇਹਦਾ ਉਹ ਕਜ਼ਨ ਬ੍ਰਦਰ ਹੈ। ਹੁਣ ਤੁਸੀਂ ਸਮਝੋ ਗੱਲ ਨੂੰ, ਜਿਹੜਾ ਇਹ ਜਸਦੀਪ ਏਲੀਅਸ ਜੱਗਾ, ਇਹ ਯੂਕੇ ਦੇ ਵਿੱਚ ਹੈਗਾ, ਜਿਹੜਾ ਪੰਮਾ ਪਾਊਡਰ ਹੈਗਾ, ਇਹ ਗ੍ਰੀਸ ਦੇ ਵਿੱਚ ਹੈਗਾ। ਇੱਕ ਤੀਸਰਾ ਬੰਦਾ ਹੈਗਾ ਜਿਹੜਾ ਮਨੀਲਾ ਦੇ ਵਿੱਚ ਹੈਗਾ, ਮਨੀ, ਉਹਦੀ ਡਿਟੇਲ ਨਾਮ ਉਹਨਾਂ ਦਾ ਇਹਦੇ ਵਿੱਚ ਪ੍ਰੈਸ ਨੋਟ 'ਚ ਸ਼ੇਅਰ ਕੀਤਾ ਹੋਇਆ ਹੈਗਾ। ਇਹ ਤਿੰਨ ਬੰਦੇ ਡਿਫਰੈਂਟ ਕੰਟਰੀਜ਼, ਇੱਕ ਮਨੀਲਾ 'ਚ ਹੈਗਾ, ਇੱਕ ਗ੍ਰੀਸ 'ਚ ਹੈਗਾ, ਇੱਕ ਯੂਕੇ 'ਚ ਹੈਗਾ। ਇਹ ਆਪਣੇ ਮੋਡਿਊਲ ਇੱਥੇ ਐਸਟੈਬਲਿਸ਼ ਕਰ ਰਹੇ ਸੀਗੇ। ਕੋਈ ਦੋ ਮੁੰਡੇ ਇੱਕ ਪਿੰਡ ਦੇ ਚੱਕ ਲਏ, ਉਹਨਾਂ ਨੂੰ ਕਿਹਾ ਤੈਨੂੰ 6000 ਰੁਪਈਆ ਦੇ ਦਾਂਗੇ, ਤੈਨੂੰ 5000 ਰੁਪਈਆ ਦੇ ਦਾਂਗੇ, ਤੂੰ ਫਲਾਨੀ ਜਗ੍ਹਾ ਤੋਂ ਫਲਾਨੇ ਥਾਂ ਤੇ ਜਾ ਕੇ ਤੈਨੂੰ ਕੋਈ ਬੰਦਾ ਵੈਪਨ ਫੜਾ ਕੇ ਜਾਊਗਾ, ਤੂੰ ਉਹ ਫੜ ਲਾ। ਜਿਹੜਾ ਦੂਸਰਾ ਆਪਣਾ ਮੋਡਿਊਲ ਆ, ਉਹਨੂੰ ਉਹਨਾਂ ਨੇ ਇਸ ਕੰਮ ਤੇ ਲਾ ਦਿੱਤਾ ਵੀ ਤੁਸੀਂ ਇਹ ਵੈਪਨ ਉਹਦੇ ਕੋਲ ਲੈ ਕੇ ਤੇ ਫਲਾਨੇ ਫਲਾਨੇ ਬੰਦੇ ਟਾਰਗੇਟ ਦੇ ਘਰਾਂ ਦੇ ਉੱਪਰ ਤੁਸੀਂ ਫਾਇਰ ਕਰ ਦੇਣੇ। ਸੋ ਰੈਕੇਟ ਕਿਵੇਂ ਚੱਲਦਾ ਸੀਗਾ? ਕੱਟ ਆਊਟ ਸੀਗੇ, ਜਿਹੜਾ ਬੰਦਾ ਤਾਂ ਵੈਪਨ ਲੈ ਕੇ ਆਉਂਦਾ, ਉਹਨੂੰ ਦੂਜੇ ਦਾ ਨਹੀਂ ਪਤਾ ਹੁੰਦਾ। ਮਤਲਬ ਕਿ ਪਤਾ ਕਿਹਨੂੰ ਹੁੰਦਾ? ਜਿਹੜਾ ਫੋਰਨ ਹੈਂਡਲਰ ਹੈਗਾ ਉਹਨੂੰ A ਦਾ ਪਤਾ ਹੈਗਾ, A ਨੂੰ B ਦਾ ਨਹੀਂ ਪਤਾ ਹੈਗਾ। ਫੋਰਨ ਹੈਂਡਲਰ ਨੂੰ A ਔਰ B ਦੋਨਾਂ ਦਾ ਪਤਾ ਹੈਗਾ। ਉਹਨੇ A ਨੂੰ ਟਾਰਗੇਟ ਦੇਤਾ ਵੀ ਤੂੰ ਗੋਲੀਆਂ ਰਾਤ ਨੂੰ ਚਲਾਉਣੀਆਂ ਹੈਗੀਆਂ ਫਲਾਣੇ ਦੇ ਘਰਾਂ ਦੇ ਵਿੱਚ, B ਨੂੰ ਟਾਰਗੇਟ ਦੇਤਾ ਵੀ ਤੁਸੀਂ ਅਸਲਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਕਰਨਾ। ਆਪ ਉਹ ਬੰਦੇ ਉੱਥੋਂ ਬੈਠ ਕੇ ਬੰਦੇ ਨੂੰ ਡਰਾਉਂਦੇ ਸੀ। ਇੱਕ C category ਵੀ ਹੈਗੀ ਜਿਨ੍ਹਾਂ ਤੋਂ ਬੰਦੇ ਨੂੰ ਆਇਡੈਂਟੀਫਾਈ ਕਰ ਲੈਂਦੇ ਆ ਵੀ ਇਹ ਭਾਈ ਸਾਹਿਬ ਦੈਨਿਕ ਭਾਸਕਰ ਵਾਲੇ ਆ, ਇਹਨਾਂ ਕੋਲ ਚੰਗਾ ਪੈਸਾ, ਇਹ ਮੈਡਮ ਫਲਾਨੀ ਅਖਬਾਰ ਦੇ, ਇਹਨਾਂ ਕੋਲ ਚੰਗਾ ਪੈਸਾ, ਤੇ ਤੁਸੀਂ ਉਹਨਾਂ ਦੇ ਨੰਬਰ ਸਾਨੂੰ ਲਿਆ ਕੇ ਮੋਬਾਈਲ ਨੰਬਰ ਦਿਓ। ਜਿਹੜੇ ਰਿਚ ਬੰਦੇ ਹੁੰਦੇ ਸੀਗੇ ਇਲਾਕੇ ਦੇ, ਕੋਈ ਪੈਟਰੋਲ ਪੰਪ ਵਾਲਾ ਹੈਗਾ, ਕੋਈ ਸ਼ੈਲਰ ਮਾਲਕ ਹੈਗਾ, ਕੋਈ ਹੋਰ ਬੰਦਾ ਹੈਗਾ, ਉਹਨਾਂ ਨੂੰ ਉਹ ਬੈਠੇ ਉੱਥੋਂ ਕਾਲਾਂ ਕਰਦੇ ਸੀਗੇ ਔਰ ਇਹਨਾਂ ਆਪਣੇ ਛੁੱਟ-ਪੁੱਟ ਜਿਹੜੇ ਆ ਮੁੰਡਿਆਂ ਰਾਹੀਂ ਉਹਨੂੰ ਕਿਸੇ ਦੇ ਗੋਲੀਆਂ ਚਲਾ ਦੇਣੀਆਂ, ਕਿਸੇ ਦਾ ਕੁਝ ਕਰ ਦੇਣਾ, ਤਾਂ ਕਿ ਜਿਹੜਾ ਉਹਦਾ ਐਕਸਟੋਰਸ਼ਨ ਵਾਲਾ ਰੈਕੇਟ ਆ ਉਹ ਚੱਲਦਾ ਰਹੇ। ਸੋ ਇਹ ਤਿੰਨ ਕੇਸਾਂ ਦੇ ਵਿੱਚ ਜਿਹੜੇ ਲੋਹੀਆਂ ਪੁਲਿਸ ਔਰ CIA ਨੇ, ਮੈਡਮ ਜਸਰੂਪ ਬਾਠ ਸਾਡੇ ਐਸਪੀ ਇਨਵੈਸਟੀਗੇਸ਼ਨ ਜਿਹੜੇ ਆ, ਲਗਾਤਾਰ ਇਹ ਲੱਗੇ ਰਹਿੰਦੇ ਨੇ ਇਹਨਾਂ ਬੰਦਿਆਂ ਦੇ ਮਗਰ ਔਰ ਕੁਛ ਨਾ ਕੁਛ ਇਹ ਪ੍ਰੋਡਕਟਿਵ ਕੱਢ ਕੇ ਲੈ ਕੇ ਆਉਂਦੇ ਆ। ਔਰ ਹੁਣ ਇਹਨਾਂ ਕੇਸਾਂ ਦੇ ਵਿੱਚ ਵੀ ਇਹ ਜਿਹੜੇ ਤਿੰਨ ਬੰਦੇ ਅਸੀਂ ਫੋਰਨ ਹੈਂਡਲਰ ਜਿਹੜੇ ਹੈਗੇ ਆ ਉਹ ਬੇਨਕਾਬ ਕੀਤੇ ਹੈਗੇ ਆ। ਇੱਥੋਂ ਸਾਨੂੰ ਕਾਫੀ ਕੁਛ, ਹੁਣ ਸਾਡੇ ਦੋ ਜ਼ਿਲ੍ਹੇ ਤਾਂ ਤਕਰੀਬਨ ਸਾਫ਼ ਹੋ ਗਏ ਉਸ ਇਲਾਕੇ 'ਚ, ਸੁਲਤਾਨਪੁਰ ਲੋਧੀ, ਸਾਡਾ ਸ਼ਾਹਕੋਟ ਸਬ ਡਿਵੀਜ਼ਨ, ਜਿਹੜਾ ਸਦਰ ਕਪੂਰਥਲਾ ਲੋਕਲ ਸਬ ਡਿਵੀਜ਼ਨ ਔਰ ਤਕਰੀਬਨ ਭੁਲੱਥ ਤੱਕ ਇਹਨਾਂ ਨੇ ਕ੍ਰਾਈਮ ਮੰਨਿਆ। ਭੁਲੱਥ ਦੇ ਵੀ ਕਿਸੇ ਕਾਰੋਬਾਰੀ ਦੇ ਇਹਨਾਂ ਨੇ ਗੋਲੀਆਂ ਗੋਲੀਆਂ ਚਲਾਈਆਂ ਸੀਗੀਆਂ। ਸੋ ਇਹ ਦੋ ਜ਼ਿਲ੍ਹਿਆਂ ਦੇ ਵਿੱਚ ਤਾਂ ਸਾਡਾ ਕਲੀਅਰ ਹੋ ਗਿਆ। ਸਾਡੇ ਕੇਸ ਜਿਨ੍ਹਾਂ ਨੂੰ ਥ੍ਰੈਟਨਿੰਗ ਕਾਲ ਆ ਰਹੀਆਂ ਸੀ, ਜਿਨ੍ਹਾਂ ਨੂੰ ਇਹ ਡਰਾ ਧਮਕਾ ਕੇ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ, ਕਾਫੀ ਪਰਚੇ ਅਸੀਂ ਦਰਜ ਕੀਤੇ ਹੈਗੇ ਆ।
ਐਕਸਟੋਰਸ਼ਨ ਦੇ ਪਹਿਲਾਂ ਹੀ, ਉਹ ਸਾਡੇ ਟਰੇਸ ਹੋਏ ਆ। ਔਰ ਇਹ ਜਿਹੜਾ ਸਿਸਟਮ ਹੈਗਾ ਪੰਜਾਬ ਨੂੰ ਬਦਨਾਮ ਕਰਨ ਦਾ, ਪਹਿਲਾਂ ਪੰਜਾਬ ਨੂੰ ਨਸ਼ਿਆਂ 'ਚ ਬਦਨਾਮ ਕੀਤਾ ਗਿਆ ਵੀ ਪੰਜਾਬ 'ਚ ਨਸ਼ਾ ਬੜਾ ਹੈ ਜੀ ਪੰਜਾਬ 'ਚ, ਹੁਣ ਪੰਜਾਬ ਨੂੰ ਐਕਸਟੋਰਸ਼ਨ ਕਾਲਾਂ 'ਚ ਬਦਨਾਮ ਕੀਤਾ ਵੀ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਬੰਦਿਆਂ ਨੂੰ, ਜਿਹੜਾ ਕੋਈ ਕਾਰੋਬਾਰੀ ਬੰਦਾ ਆ, ਕੋਈ ਚੰਗਾ ਬੰਦਾ ਹੈਗਾ, ਵੈਲ ਆਫ ਆਦਮੀ ਹੈਗਾ, ਜਿਹਨੇ ਕੋਈ ਮਿਹਨਤ ਕਰਕੇ ਜ਼ਿੰਦਗੀ 'ਚ ਕੋਈ ਕਮਾਈ ਕੀਤੀ ਹੈ, ਕੋਈ ਚੀਜ਼ ਕੀਤੀ ਹੈ, ਉਹਦੇ ਤੋਂ ਈਜ਼ੀਲੀ ਉਹਨੂੰ ਡਰਾ ਧਮਕਾ ਲਓ ਤਾਂ ਉਹਦੇ ਕੋਲ ਪੈਸੇ ਲੈ ਲਓ। ਤੋ ਇਹ ਜਿਹੜੇ ਆਪਰੇਸ਼ਨਸ ਹੈਗੇ ਆ, DSP Shahkot, SHO Lohian, inspector CIA, madam SP investigation ਦੀ ਦੇਖ ਰੇਖ 'ਚ ਬੜੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇਹ ਸਿਰੇ ਚੜ੍ਹਾਏ ਗਏ ਨੇ। ਇਹਨਾਂ ਕੋਲ ਬਹੁਤ ਅੱਛੀਆਂ ਲੀਡਸ ਇਸ ਮੁਕੱਦਮੇ 'ਚ ਹੈਗੀਆਂ। ਇਹਨਾਂ ਨੇ ਆਪਣੀ ਟੈਕਨੀਕਲੀ ਜਿਹੜੇ ਸਾਡੇ ਕੋਲ ਸਾਇੰਟੀਫਿਕ ਟੂਲਸ ਹੈਗੇ ਇਨਵੈਸਟੀਗੇਸ਼ਨ ਦੇ, ਉਹ ਵਰਤੇ ਹੈਗੇ ਆ, ਜਿਨ੍ਹਾਂ ਦਾ ਫਾਇਦਾ ਸਾਨੂੰ ਇਸ ਗੱਲ ਦੇ ਵਿੱਚ ਇਹਨਾਂ ਨੂੰ ਸਜ਼ਾ ਕਰਾਉਣ 'ਚ ਹੋਏਗਾ, ਕਿਉਂਕਿ ਸਾਡੇ ਕੋਲ ਐਂਪਲ ਐਵੀਡੈਂਸ ਹੈਗੀ ਹੈ ਇਹਨਾਂ ਨੂੰ ਕਨੈਕਟ ਕਰਨ ਦੀ, ਜਿਹੜਾ ਫੋਰਨ ਬੰਦਾ ਹੈਗਾ ਇੱਕ ਦੂਜੇ ਨਾਲ ਕਿੱਦਾਂ ਕਨੈਕਟ ਹੁੰਦਾ, ਜਿਹੜਾ ਫੋਰਨ ਬੰਦਾ ਇੰਡੀਆ 'ਚ ਇਹਨਾਂ ਬੰਦਿਆਂ ਨਾਲ ਕਿੱਦਾਂ ਕਨੈਕਟ ਹੁੰਦਾ। ਔਰ it's a very good operation. ਮੈਂ ਆਪਣੀ ਸਾਰੀ ਟੀਮ ਨੂੰ ਜਿਹੜਾ ਵਧਾਈ ਦਿੰਦਾ ਔਰ ਇਹਨਾਂ ਦੀ ਜਿਹੜੀ ਬਹਾਦਰੀ ਦੀ ਰੈਕਮੈਂਡੇਸ਼ਨ ਵੀ ਡੀਜੀਪੀ ਪੰਜਾਬ ਨੂੰ ਕੀਤੀ ਜਾਊਗੀ। Your question.
ਇੱਕ ਜਿਹੜੇ ਐਸਟੈਬਲਿਸ਼ਡ ਬੰਦੇ ਹੈਗੇ ਸੀ, ਜਿਹੜੇ ਪਹਿਲਾਂ ਗੈਂਗ ਜਿਹੜੇ ਚੱਲ ਰਹੇ ਨੇ, ਨਾਮੀ ਬੰਦੇ ਜਿਹੜੇ ਹੈਗੇ ਨੇ, ਇਹ ਉਹਨਾਂ ਦੇ ਨਾਲ ਰਿਲੇਟਡ ਸੀ ਕਿ ਇਹ ਆਪਣਾ ਨਵਾਂ ਐਸਟੈਬਲਿਸ਼ ਕਰ ਰਹੇ ਸੀਗੇ ਗੈਂਗ?
ਅਸੀਂ ਪੰਮੇ ਪਾਊਡਰ ਦਾ ਜ਼ਿਕਰ ਜਿਊਣੇ ਵਾਲੇ ਕੇਸ 'ਚ ਆਲਰੇਡੀ ਕੀਤਾ ਸੀ। ਉਦੋਂ ਸਾਡੇ ਕੋਲ ਇਹ ਜਿਹੜਾ ਮਨੀ ਮਨੀਲੇ ਵਾਲਾ ਔਰ ਜਿਹੜਾ ਜੱਗਾ ਹੈਗਾ ਯੂਕੇ ਵਾਲਾ, ਉਹਨਾਂ ਦਾ ਨਹੀਂ ਸੀ ਪਤਾ। ਉਦੋਂ ਤੱਕ ਸਾਡਾ ਪੰਮਾ ਪਾਊਡਰ ਹੀ ਲੱਗ ਰਿਹਾ ਸੀ ਸਾਨੂੰ ਵੀ ਇਹ ਬੰਦਾ ਉਧਰੋਂ ਰੈਕਟ ਚਲਾ ਰਿਹਾ। ਹੁਣ ਅਸੀਂ ਜਿਹੜੇ ਅਗਲੀ ਤਫਤੀਸ਼ ਕੀਤੀ ਹੈ ਇਹਨਾਂ ਨੇ, ਉਹਦੇ ਵਿੱਚ ਦੋ ਹੋਰ ਬੰਦੇ ਨਵੇਂ ਆ ਗਏ। ਹੁਣ ਜੇ ਤੁਸੀਂ ਕਹੋ ਵੀ ਇਹਨਾਂ ਦਾ ਪ੍ਰੋਫਾਈਲ ਕੀ ਹੈਗਾ, ਜੋ ਤੁਹਾਡਾ ਸਵਾਲ ਆ ਵੀ ਇਹ ਕਿਸ ਲੈਵਲ ਦੇ ਬੰਦੇ ਹੈਗੇ, ਤੇ ਮੈਂ ਤਾਂ ਕਹੂੰਗਾ ਵੀ ਛੁੱਟ-ਪੁੱਟ ਬੰਦੇ ਨੇ।
ਇਹ ਆਪਣਾ ਹੀ ਨਾਮ ਯੂਜ਼ ਕਰਦੇ ਸੀ ਜਿਵੇਂ ਲਾਰੈਂਸ ਦਾ ਜਾਂ ਕਿਸੇ ਹੋਰ ਦਾ, ਜਿਵੇਂ
ਹਾਂਜੀ, ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਇਹ ਸਾਰੇ ਹੀ ਬਦਮਾਸ਼ ਨੇ ਬੇਸਿਕਲੀ ਤਾਂ, ਬਟ ਇਹਨਾਂ ਨੂੰ ਹੌਲੀ ਹੌਲੀ ਮੀਡੀਆ ਪਬਲਿਸਿਟੀ ਮਿਲ ਜਾਂਦੀ ਤੇ ਇਹ ਬੰਦਾ ਵੱਡਾ ਹੋ ਜਾਂਦਾ।
ਸਰ, ਜਿਹੜਾ ਆਪਾਂ ਗੱਲ ਕਰਦੇ ਜਗਵਿੰਦਰ ਹੈ, ਇਸ ਮਾਮਲੇ 'ਚ, ਲੋਹੀਆਂ ਵਾਲੇ ਮਾਮਲੇ 'ਚ ਗੱਲ ਕਰੀਏ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ? ਪਿਤਾ ਜਿਹੜੇ ਬਠਿੰਡਾ ਜੇਲ੍ਹ 'ਚ ਵੀ ਤੈਨਾਤ ਇੰਸਪੈਕਟਰ।
ਹਾਂਜੀ, ਬਿਲਕੁਲ ਜੀ। ਇਹ ਸਾਡਾ ਇੱਕ ਵਾਰਡਨ ਹੈਗੇ ਨੇ ਜੇਲ੍ਹ ਦੇ ਵਿੱਚ, ਅਫਸਰ ਹੈਗੇ ਆ, ਉਹਨਾਂ ਦਾ ਬੇਟਾ ਹੈਗਾ ਜਿਹੜਾ ਇਹ ਜਗਵਿੰਦਰ ਹੈਗਾ ਮੂਲੇਵਾਲ ਖੈਰਾਂ ਦਾ। ਔਰ ਜਿਹੜਾ ਇਹ ਇਹਨਾਂ ਦੇ ਵਿੱਚੋਂ ਇਹ ਬੰਦਾ ਹੈਗਾ ਇੱਕ, ਇਹਦਾ ਕਜ਼ਨ ਅਜੇ ਬਿੱਲਾ, ਜਿਹੜਾ ਫੂਕੀਵਾਲ ਦਾ ਹੈਗਾ, ਇਹ ਮੇਰੇ ਹਿਸਾਬ ਨਾਲ ਰਿਲੇਟਡ ਹੈਗਾ ਇਹਦੇ ਨਾਲ, ਜਗਦੀਪ ਜੱਗੇ ਨਾਲ, ਜਿਹੜਾ ਯੂਕੇ ਵਾਲਾ।
ਤੇ ਮਤਲਬ ਉਹਦੇ ਥਰੂ ਇਹ ਮਿਲਿਆ ਸੀ ਜਗਵਿੰਦਰ?
ਹਾਂਜੀ।
ਤੇ ਕੀ ਇਸ ਦੇ ਪਿਤਾ ਨੂੰ ਕੋਈ ਰਿਲੇਟਡ ਕੁਝ ਹੈ ਪਿਤਾ ਦਾ?
ਨਹੀਂ, ਪਿਤਾ ਦਾ ਹਲੇ ਤੱਕ ਕੋਈ ਰੋਲ ਨਹੀਂ ਹੈਗਾ। ਮੈਂ ਕਹਿੰਦਾ ਪਿਤਾ ਛੱਡੋ ਜੀ ਤੁਸੀਂ, ਸਾਨੂੰ ਨਹੀਂ ਸਾਡੇ ਬੱਚਿਆਂ ਦਾ ਪਤਾ ਲੱਗਦਾ ਵੀ ਉਹ ਮੋਬਾਈਲ ਤੇ ਕੀ ਕਰ ਰਹੇ ਹੈਗੇ।
ਇਹ ਸਾਰਾ ਜਿਹੜਾ ਕੰਮ ਹੈਗਾ, ਇਹਨਾਂ ਦਾ ਆਪਣਾ ਹੀ ਕਰਤੂਤ ਹੈਗੀ ਹੈ। ਪਿਤਾ ਦਾ ਹਾਲੇ ਤੱਕ ਸਾਡੇ ਕੋਲ ਕੋਈ ਰੋਲ ਐਸਟੈਬਲਿਸ਼ ਨਹੀਂ ਹੋਇਆ।
ਤੇ ਇਹਨਾਂ ਨੇ ਕੋਈ ਲੇਟੈਸਟ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ, ਕੋਈ extortion ਵਗੈਰਾ ਜਾਂ ਕੋਈ?
ਕਈ ਵਾਰਦਾਤਾਂ ਇਹਨਾਂ ਨੇ ਕੀਤੀਆਂ, ਤੁਹਾਨੂੰ ਬੜੀ ਡਿਟੇਲ ਇਹਦੇ ਵਿੱਚ ਆ ਜਾਣੀ ਆ। ਸਾਡੇ ਕੋਲ ਜਿਹੜੀਆਂ ਮੋਟੀਆਂ-ਮੋਟੀਆਂ ਪੰਜ ਫਾਇਰਿੰਗ ਇਨਸੀਡੈਂਟ ਟਰੇਸ ਹੋਏ ਆ, ਤਿੰਨ ਕਪੂਰਥਲਾ ਜ਼ਿਲ੍ਹੇ ਦੇ ਨੇ ਤੇ ਦੋ ਸਾਡੇ ਜ਼ਿਲ੍ਹੇ ਦੇ ਨੇ, ਜਿਹੜੇ ਸ਼ਾਹਕੋਟ ਸਬ ਡਿਵੀਜ਼ਨ ਦੇ ਨੇ। ਉਹ ਆਪਣੇ ਦੋ ਜਿਹੜੇ ਇਨਸੀਡੈਂਟ ਹੈਗੇ ਆ, ਤਿੰਨ ਇਨਸੀਡੈਂਟ ਹੈਗੇ ਆ, ਉਹ ਇਸ ਸ਼ਾਹਕੋਟ ਵਾਲੇ ਲੋਹੀਆਂ ਵਾਲੇ ਗੈਂਗ ਚੋਂ ਟਰੇਸ ਹੋਏ ਨੇ ਤੇ ਜਿਹੜੇ ਕਪੂਰਥਲੇ ਜ਼ਿਲ੍ਹੇ ਦੇ ਇਨਸੀਡੈਂਟ ਹੈਗੇ, ਉਹ ਸੀਆਈਏ ਵਾਲੇ ਗੈਂਗ ਚੋਂ ਟਰੇਸ।
ਸਰ, ਇਹ ਐਕਟਿਵ ਕਿੰਨੀ ਦੇਰ ਤੋਂ ਨੇ, ਕਿੰਨੇ ਸਮੇਂ ਤੋਂ?
ਤਕਰੀਬਨ ਮੈਮ, ਇਹ ਮੇਰੇ ਹਿਸਾਬ ਨਾਲ 5 ਤੋਂ 6 ਮਹੀਨਿਆਂ ਤੋਂ ਐਕਟਿਵ ਨੇ।
ਸਰ, ਜਿਹੜੀ ਤੁਸੀਂ ਦੱਸਿਆ ਕਿ ਚੈਨ ਹੈ ਕਿ ਇਹਨਾਂ ਦਾ ਸਿਸਟਮ A ਨੂੰ B ਦਾ ਨਹੀਂ ਪਤਾ, B ਨੂੰ C ਦਾ ਨਹੀਂ ਪਤਾ, ਉਹਨਾਂ ਵਿੱਚ ਵੀ ਕੋਈ ਇਨਵੋਲਵ ਹੈ ਨਾ, ਉਹ ਵੀ ਫੜੇ ਨੇ ਇਸ ਤਰ੍ਹਾਂ?
ਅਸੀਂ ਮਿਸਿੰਗ ਲਿੰਕ ਸਾਰੇ ਜਿਹੜੇ ਆ ਆਪਣੇ ਉਹ ਆਲਰੇਡੀ ਅਸੀਂ ਕੱਢ ਲਏ ਹੈਗੇ ਆ।